ਮਨੋਜਨ ਨਾਂ ਦਾ ਵਿਅਕਤੀ ਜੋ ਕਿ ਟਗੋਰਨਗਰ ਬਠਿੰਡਾ ਦਾ ਰਹਿਣ ਵਾਲਾ ਹੈ ਇਸਨੇ ਰਾਤ 1:30 ਦੇ ਕਰੀਬ ਕੰਟਰੋਲ ਰੂਮ ਬਠਿੰਡਾ ਪਰ ਇੱਕ ਇਤਲਾਹ ਦਿੱਤੀ ਸੀ ਕਿ ਇਹ ਆਪਣੇ ਦੋਸਤਾਂ ਦੇ ਨਾਲ ਫੇਸ 1 ਮਾਡਲ ਟਾਊਨ ਦੇ ਵਿੱਚ ਆਪਣੇ ਫਰੈਂਡਸ ਦੇ ਨਾਲ ਆਪਣੀ ਕ੍ਰੈਟਾ ਗੱਡੀ ਦੇ ਵਿੱਚ ਜਦੋਂ ਬੈਠਾ ਸੀਗਾ ਤਾਂ ਇੱਕ ਮੋਟਰਸਾਈਕਲ ਦੇ ਉੱਪਰ ਤਿੰਨ ਬੰਦੇ ਜਿਹੜੇ ਆਏ ਉੱਤੇ ਕੋਲ ਉਹਨਾਂ ਨੇ ਗੱਡੀ ਦਾ ਜਿਹੜਾ ਸ਼ੀਸ਼ਾ ਖੜਕਾਇਆ ਤੇ ਇਹਨੂੰ ਬਾਹਰ ਆਉਣ ਲਈ ਕਿਹਾ ਜਦੋਂ ਇਸਨੇ ਗੱਡੀ ਦਾ ਸ਼ੀਸ਼ਾ ਨਹੀਂ ਖੋਲਿਆ ਤਾਂ ਉਹਨਾਂ ਨੇ ਖਿੱਚ ਕੇ ਜਿਹੜਾ ਹੈਗਾ ਇਸਨੂੰ ਬਾਹਰ ਸੁੱਟ ਲਿਆ ਜਦੋਂ ਇਸਨੇ ਰਜਿਸਟਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਕੋਲੇ ਕਰਵਾਲਵਰ ਸੀਗਾ ਉਹਦੇ ਨਾਲ ਇਹਨਾਂ ਨੇ ਸਿਰ ਤੇ ਉੱਪਰੇ ਵਾਰ ਕੀਤਾ ਜਿਸ ਦੇ ਨਾਲ ਇਹ ਸਿਰ ਸੱਟ ਲੱਗੀ ਉਸ ਤੋਂ ਬਾਅਦ ਇਹਨਾਂ ਨੇ ਪਿਸਤੌਲ ਇਹਨਾਂ ਦੇ ਉੱਪਰ ਤਾਨ ਲਿਆ ਜਦੋਂ ਵੈਪਨ ਦੇਖ ਕੇ ਇਹ ਥੋੜਾ ਡਰ ਗਿਆ ਇਹ ਪਿੱਛੇ ਹੋ ਗਿਆ ਤਾਂ ਉਹਨਾਂ ਨੇ ਜਿਹੜੀ ਇਹਦੀ ਗੱਡੀ ਹੈਗੀ ਐ ਲੁੱਟ ਕੇ ਉਹ ਤੋਂ ਫਰਾਰ ਹੋ ਗਿਆ ਜਦੋਂ ਇਨਫੋਰਮੇਸ਼ਨ ਬਠਿੰਡਾ ਪੁਲਿਸ ਕੋਲ ਗਈ ਤਾਂ ਬਠਿੰਡਾ ਪੁਲਿਸ ਦੇ ਵੱਲੋਂ ਜਿਹੜੀ ਪੀਸੀਆਰ ਹੈ 24 ਘੰਟੇ ਜਿਹੜੇ ਐਕਟਿਵ ਸ਼ਹਿਰ ਦੇ ਵਿੱਚ ਲਾਏ ਗਏ ਨੇ ਸਾਰੀ ਸਾਰੀ ਟੀਮ ਜਿਹੜੀ ਸੀਗੀ ਉਹਨਾਂ ਨੇ ਤਲਾਸ਼ ਦਿੱਤੀ ਕਿ ਜਿਹਦੇ ਵਿੱਚ ਥਾਣਾ ਸਿਵਲ ਲਾਈਨ ਤੇ ਸੀਆਈਏ 2 ਦੀ ਟੀਮਸ ਵੱਲੋਂ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਗਿਆ ਤੇ ਇਸ ਵਾਰ ਦਾ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕਰ ਲਿਆ ਗਿਆ ਵਿਕਾਸ ਕੁਮਾਰ ਅਮਨ ਚਾਵਲਾ ਤੇ ਦੀਪਕ ਸ਼ਰਮਾ ਇਹ ਤਿੰਨੇ ਦੋਸ਼ੀ ਜਿਹੜੇ ਸੀਗੇ ਇਹਨਾਂ ਨੂੰ ਟਰੇਸ ਕਰਨ ਤੋਂ ਬਾਅਦ ਜਿਹੜੀ ਇਹਨਾਂ ਨੇ ਲੁੱਟ ਕੀਤੀ ਗੱਡੀ ਇਹਨਾਂ ਨੇ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਸੀਗਾ ਸਪਲੈਂਡਰ ਮੋਟਰਸਾਈਕਲ ਤੇ ਜਿਹੜਾ ਇੱਕ ਰਵਾਲਵਰ ਸੀਗਾ 32 ਬੋਰ ਨਾਲ 8 ਜਿੰਦਾ ਕਾਰਤੂਜ ਜਿਹੜਾ ਹੈਗਾ ਇਹਨਾਂ ਤੋਂ ਬਰਾਮਦ ਕਰ ਲਿਆ ਗਿਆ ਨੇ ਗੱਡੀ ਜਿਹੜੀ ਇਹਨਾਂ ਨੇ ਲੁੱਟ ਕੀਤੀ ਸੀ ਇਹਨਾਂ ਤੋਂ ਰਿਕਵਰ ਕਰ ਲਈ ਗਈ ਹੈ ਮੋਡਲੀ ਪੋਸ਼ਕੀਸ਼ ਦੇ ਵਿੱਚ ਆਇਆ ਵੀ ਪਹਿਲਾਂ ਇਹਨਾਂ ਨੇ ਇੱਕ ਟਾਬੇ ਦੇ ਉੱਪਰ ਬੈਠੇ ਸੀਗੇ ਉੱਥੇ ਜਾ ਕੇ ਇਹਨਾਂ ਨੇ दारू ਵਗੈਰਾ ਪੀਤੀ ਸੀਗੀ ਉੱਥੇ ਇਹਨਾਂ ਨੇ ਪਲਾਨ ਬਣਾਇਆ ਕਿ ਅੱਜ ਆਪਾਂ ਕਿਸੇ ਵਾਰਤਾ ਨੂੰ ਅੰਜਾਮ ਦੇਣਾ ਹੈ ਉਸ ਤੋਂ ਬਾਅਦ ਇਹ ਆਪਣੀ ਮੋਟਰਸਾਈਕਲ ਲੈ ਕੇ ਉੱਥੋਂ ਚੱਲ ਪਏ ਤੇ ਸ਼ਹਿਰ ਦੇ ਵਿੱਚ ਜਦੋਂ ਫੇਸ 1 ਦੇ ਕੋਲ ਪਹੁੰਚੇ ਤੇ ਇਹਨਾਂ ਨੇ ਸੁੰਨਸਾਨ ਗੱਡੀ ਜਦੋਂ ਲੱਗੀ ਹੋਈ ਸੀ ਇਹਨਾਂ ਨੂੰ ਲੱਗਿਆ ਵੀ ਜਿਹੜਾ ਹੈਗਾ ਈਜ਼ੀ ਟਾਰਗੇਟ ਹੈ ਸੋ ਇਹਨਾਂ ਨੇ ਇਸ ਕ੍ਰੇਟਾ ਗੱਡੀ ਜਿਹੜੇ ਸੀਗੇ ਬੰਦੇ ਸੀ ਉਹਨਾਂ ਨੂੰ ਚੂਜ਼ ਕੀਤਾ ਤੇ ਉਹਨਾਂ ਦੇ ਨਾਲ ਪਿਸਤੌਲ ਜਿਹੜੀ ਰਵਲਵਰ ਦੀ ਨੋਕ ਦੇ ਉੱਪਰ ਰੱਖ ਕੇ ਗੱ ਇਹ ਤਕਰੀਬਨ ਸਵਾ 10 ਦੇ ਕਰੀਬ ਦੀ ਵਾਰਦਾਤ ਹੈ ਰਾਤ ਨੂੰ ਅ ਉਸ ਤੋਂ ਬਾਅਦ ਜਦੋਂ ਇਹਨਾਂ ਨਾਲ ਵਾਰਦਾਤ ਹੋਣ ਤੋਂ ਬਾਅਦ ਇਹਨਾਂ ਕੰਟਰੋਲ ਰੂਮ ਦੇ ਉੱਪਰ ਟਰਾਲਾ ਦਿੱਤੀ ਤੇ ਸਾਡੀ CIA T 2 ਦੀ ਟੀਮ ਤੇ CSHO ਸਿਵਲ ਲਾਈਨਸ ਇਹਨਾਂ ਦੀ ਟੀਮ ਵੱਲੋਂ ਮਿਹਨਤ ਕਰਦੇ ਆ ਜਿਹੜਾ ਹੈਗਾ ਇਹਨਾਂ ਨੂੰ ਟਰੇਸ ਕੀਤਾ ਗਿਆ ਕੀ ਕਹਿੰਦੇ ਐਸਪੀ ਸਾਹਿਬ ਇਹਦੇ ਵਿੱਚ ਜਿਹੜਾ ਹੈਗਾ ਸਾਫਾ ਕਾ ਪੁਲਿਸ ਨਰਮ ਜਿਹੜੀ ਦਾ ਬੇਟਾ ਕਿਹੜਾ ਹੈ ਇਹਦੇ ਵਿੱਚ ਵਿਕਾਸ ਕੁਮਾਰ ਹੈਗਾ ਇਹਦੇ ਜਿਹੜੇ ਪਿਤਾ ਨੇ ਉਹ ਰਿਟਾਇਰਡ ਪੁਲਿਸ ਮੁਲਾਜ਼ਮ ਹੈਗੇ ਨੇ ਇਹਦੀ ਹੈ GPS ਸਿਸਟਮ ਦੇ ਜਿਹੜੀ ਹੈ PCR ਨੇ ਬਰਾਮਦ ਕੀਤੀ ਹੈ ਜਾਂ ਇਹ ਦੇਖੋ ਟੈਕਨੀਕਲ ਚੀਜ਼ਾਂ ਹੈਗੀਆਂ ਨੇ ਕਈ ਚੀਜ਼ਾਂ ਜਿਹੜੀਆਂ ਪ੍ਰੈਸ ਦੇ ਵਿੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਕੁਝ ਜਿਹੜੇ ਪੁਲਿਸ ਦਾ ਟਰੇਸ ਕਰਨ ਦਾ ਤਰੀਕਾ ਹੁੰਦਾ ਹੈ ਜਦੋਂ ਆਪਾਂ ਉਹਨਾਂ ਨੂੰ ਡਿਸਕਲੋਜ਼ ਕਰਦੇ ਹਾਂ ਤਾਂ ਜਿਹੜੇ ਦੂਜੇ ਦੋਸ਼ੀ ਹੁੰਦੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਫਾਇਦਾ ਲੈ ਕੇ ਅਗਲੀਆਂ ਵਾਰਦਾਤਾਂ ਦੇ ਵਿੱਚ ਜਿਹੜੇ ਹੈਗੇ ਨੇ ਉਹ ਇਸੇ ਜੀ ਨੂੰ ਯੂਜ਼ ਕਰਦੇ ਨੇ ਇਸ ਚੀਜ਼ 'ਚ ਇੱਕ ਗੱਲ ਸਾਹਮਣੇ ਆਈ ਵੀ ਪੈਸਿਆਂ ਦਾ ਲਾਂਡ ਦੇਣ ਵੀ ਇਹਨਾਂ ਦਾ ਸੀਗਾ ਦੇਖੋ ਜਿਹੜੇ ਵਿਕਾਸ ਕੁਮਾਰ ਦੇ ਵੱਲੋਂ ਕਈ ਗੱਲ ਕਹੀ ਗਈ ਕਿ ਵੀ ਪੈਸਿਆਂ ਦੇ ਲਾਂਡ ਦੇ ਵਾਲੀ ਗੱਲ ਉਹਨੇ ਕਹੀ ਸੀਗੀ ਬਟ ਇਨਵੈਸਟੀਗੇਸ਼ਨ ਦੌਰਾਨ ਇਦਾਂ ਦੀ ਗੱਲ ਸਾਹਮਣੇ ਆਈ ਵੀ ਇਦਾਂ ਦੀ ਕੋਈ ਗੱਲ ਨਹੀਂ ਸੀ ਜਿਹੜਾ ਦੋਸ਼ੀ ਹੈ ਮਨੋਜ ਜੈਨ ਨੂੰ ਬਿਲਕੁਕੁਲ ਵੀ ਜਾਣਦਾ ਨਹੀਂ ਸੀਗਾ ਕਿਸੇ ਵੀ ਦੋਸ਼ੀ ਨੂੰ ਪਹਿਲਾਂ ਇਹਨਾਂ ਨੇ ਵਾਰਦਾਤ ਕਰਨ ਤੋਂ ਪਲੈਨਿੰਗ ਕਰਨ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਰਿਵਾਲਵਰ ਹੈ ਜਿਹੜਾ ਨਜਾਇਜ਼ ਹੈ ਜਾਂ ਲਾਇਸੈਂਸੀ ਨਹੀਂ ਲਾਇਸੈਂਸੀ ਵੈ ਆਪਣੇ ਵਿਕਾਸ ਕੁਮਾਰ ਦਾ ਲਾਇਸੈਂਸੀ ਵੈ। ਵਿਕਾਸ ਕੁਮਾਰ ਦੇ ਫਾਦਰ ਦਾ ਕਿਹੜਾ ਆਪ ਦਾ? ਇਹਦੇ ਵਿਕਾਸ ਕੁਮਾਰ ਦਾ ਲਾਇਸੈਂਸੀ ਵੈਪਨ ਹੈ। ਬਾਕੀ ਜਿਹੜੀ ਹੈਗੀ ਆ ਉਹਦੇ ਰਿਕਾਰਡ ਤੋਂ ਜਿਹੜਾ ਹੈਗਾ ਉਹਨੂੰ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਕਰ ਲੈਣਾ। ਇਹਨਾਂ ਨੇ ਕੋਈ ਵਾਰਦਾਤ ਕੀਤੀ ਹੈ ਨਾ ਜੀ? ਜੀ। ਪਹਿਲਾਂ ਕੋਈ ਵਾਰਦਾਤ ਕੀਤੀ ਹੈ? ਨਹੀਂ ਪਹਿਲਾਂ ਇਹਨਾਂ ਦੇ ਕੋਈ ਐਫ ਆਈ ਆਰ ਰਜਿਸਟਰ ਨਹੀਂ ਹੈ। ਪਹਿਲਾਂ ਕੋਈ ਵਾਰਦਾਤ ਜਿਹੜੀ ਹੈਗੀ ਇਹਨਾਂ ਵੱਲੋਂ ਨਹੀਂ ਕੀਤੀ ਗਈ। ਇਹ ਇਹਨਾਂ ਦੀ ਪਹਿਲੀ ਵਾਰਦਾਤ ਹੀ ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਸੀਗੇ ਵਾਰਦਾਤ ਨੂੰ ਜਾਮ ਦੇਣ ਵਾਲੇ ਦੀਪਕ ਸ਼ਰਮਾ ਅਮਨ ਚਾਵਲਾ ਤੇ ਵਿਕਾਸ ਕੁਮਾਰ ਤਿੰਨਾਂ ਨੂੰ ਜਿਹੜਾ ਹੈਗਾ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਇਹ ਲਾਲ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਦੋ ਦੋਸ਼ੀ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਇੱਕ ਦੋਸ਼ੀ ਅਮਰਪੁਰਾ ਬਸਤੀ ਦੇ ਰਹਿਣ ਵਾਲਾ ਹੈ ਇਹ ਰਿੰਗ ਰੋਡ ਜਿਹੜੀ ਆਪਣੀ ਬਠਿੰਡਾ ਦੀ ਰਿੰਗ ਰੋਡ ਹੈ ਉੱਥੋਂ ਗ੍ਰਿਫਤਾਰ ਕੀਤੇ ਗਏ ਕਿਉਂਕਿ ਇਹਨਾਂ ਨੇ ਜਿਹੜੀ ਗੱਡੀ ਸਨੈਚ ਕਰਨ ਤੋਂ ਬਾਅਦ ਉਹਦੀ ਨੰਬਰ ਪਲੇਟਾਂ ਜਾ ਕੇ ਤੋੜ ਦਿੱਤੀਆਂ ਸੀਗੀਆਂ ਤੇ ਗੱਡੀ ਜਿਹੜੀ ਬਿਨਾਂ ਨੰਬਰ ਪਲੇਟਾਂ ਦੇ ਜਿਹੜੀ ਇਹਨੇ ਕਰ ਲਈ ਸੀਗੀ ਤਾਂ ਕਿ ਇਹਨੂੰ ਟਰੇਸ ਨਾ ਕੀਤਾ ਜਾ ਸਕੇ ਕੁਝ ਖਾਸ ਤੇ ਸਰ ਆਪਸ ਵਿੱਚ ਦੋਸਤ ਹੈ ਇਹ ਤਿੰਨੇ ਆਪਸ ਦੇ ਵਿੱਚ ਦੋਸਤ ਨੇ ਕਿਉਂਕਿ ਦੋ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਇੱਕ ਅੰਮਰਪੁਰ ਬਸਤੀ ਦਾ ਰਹਿਣ ਵਾਲਾ ਇਹ ਆਪਸ ਦੇ ਵਿੱਚ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਨੇ ਅੱਛੇ ਦੋਸਤ ਸਰ ਜੀ ਵਿਕਾਸ ਤੇ ਪਹਿਲਾਂ ਵੀ ਕੋਈ ਕ੍ਰਿਮੀਨਲ ਨਹੀਂ ਨਹੀਂ ਵਿਕਾਸ ਇਹਨਾਂ ਤੇ ਇਹਨਾਂ ਦੇ ਉੱਪਰ ਜਿਹੜੀ ਹੈਗੀ ਹੈ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਵਿਕਾਸ ਇੱਕ ਜੋਬ ਕੰਸਲਟੈਂਸੀ ਫਰਮ ਜਿਹੜੀ ਚਲਾਉਂਦਾ ਹੈ ਤੇ ਜਿਹੜੇ ਦੂਜੇ ਦੋ ਦੋਸ਼ੀ ਨੇ ਇਹ ਕੋਈ ਕੰਮ ਕਰਨੀ ਕਰਦੇ ਬਿਲਕੁਲ ਵਿਲੇ ਨੇ। ਸਿੱਟੇ ਸਾਹਿਬ ਇਹਦੇ ਵਿੱਚ ਜਿਹੜਾ ਮੋਟਰਸਾਈਕਲ ਹੈ। ਵਾਰਦਾਤ ਤੋਂ ਬਾਅਦ ਉੱਥੇ ਸੁੱਟ ਕੇ ਭੱਜ ਗਏ ਸੀ ਜਾਂ ਨਹੀਂ ਮੋਟਰਸਾਈਕਲ ਨਾਲ ਲੈ ਕੇ ਚਲੇ ਗਏ ਸੀਗੇ। ਮੋਟਰਸਾਈਕਲ ਆਪਣੇ ਨਾਲ ਇੱਕ ਦੋ ਦੋਸ਼ੀ ਗੱਡੀ ਚਲਾ ਕੇ ਲੈ ਕੇ ਗਏ ਸੀ। ਇੱਕ ਦੋਸ਼ੀ ਜਿਹੜਾ ਸੀਗਾ ਮੋਟਰਸਾਈਕਲ ਨਾਲ ਲੈ ਕੇ। ਉਹਨੂੰ ਇਨਵੈਸਟੀਗੇਸ਼ਨ ਦੌਰਾਨ ਚੈੱਕ ਕਰ ਲਿਆ ਜਾਊਗਾ। ਜਿਸ ਦਾ ਜ਼ਿਕਰ ਕੀਤਾ ਵੀ ਇਹ ਸੁਨਸਾਨ ਜਗ੍ਹਾ 'ਚ ਖੜੇ ਸੀ ਗੱਡੀ ਲੈ ਕੇ ਸੁਨਸਾਨ ਖੜੇ ਜਗ੍ਹਾ 'ਚ ਖੜੂੰਦਾ ਕੋਈ ਕੋਈ ਡਰਿੰਕ ਕਰ ਰਹੀ ਸੀ ਜਾਂ ਕਿਸ ਤਰ੍ਹਾਂ। ਦੇਖੋ ਉੱਥੇ ਫੇਸ 1 ਦੀ ਮਾਰਕੀਟ ਹੈਗੀ ਉੱਥੇ ਜਦੋਂ ਇਹ ਦੋ ਦੋਵੇਂ ਦੋਸਤ ਆਪਣੀ ਗੱਡੀ ਦੇ ਵਿੱਚ ਬੈਠੇ ਸੀਗੇ ਉੱਥੇ ਜਾ ਕੇ ਇਹਨਾਂ ਨੇ ਕੀਤਾ ਕਿ ਵੀ ਇਹਨਾਂ ਨੇ ਪਹਿਲਾਂ ਹੀ ਜਦੋਂ दारू ਪੀਣ ਤੋਂ ਬਾਅਦ ਪਲੈਨਿੰਗ ਬਣਾ ਲਈ ਸੀ ਵੀ ਅਸੀਂ ਕਿਸੇ ਕਿਸੇ ਨੇ ਵਾਰਤਾ ਨੂੰ ਅੰਜਾਮ ਦੇਣਾ ਹੈ ਤਾਂ ਉਦੋਂ ਹਨੂਮਾਨ ਚੌਂਕ ਤੋਂ ਘੁੰਮਦੇ ਹੋਏ ਇਹ ਜਿਹੜੀ ਸੀਗੇ ਆਏ ਸੀਗੇ ਇੱਥੇ ਜਦੋਂ ਲੱਗਿਆ ਵੀ ਇਹਦੀ ਟਾਰਗੇਟ ਹੈ ਸੋ ਇਹਨਾਂ ਨੇ ਉਹਨਾਂ ਨੂੰ ਟਾਰਗੇਟ ਬਣਾਇਆ